ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਹੁੜਦੰਗ ਮਚਾ ਰਿਹਾ ਇੱਕ ਸ਼ਖਸ, ਜਿਸ ਦਾ ਕਿ ਬਾਜ਼ਾਰ ਵਾਲਿਆਂ ਦੇ ਵੱਲੋਂ ਵਿਰੋਧ ਕੀਤਾ ਗਿਆ। ਤਾਂ ਮਾਨਸਾ ਦੇ ਵਿੱਚ ਰਾਜੂ ਪੰਜਾਬੀ ਬਾਜ਼ਾਰ ਦੇ ਵਿੱਚ ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਹੁੜਦੰਗ ਮਚਾ ਰਿਹਾ ਸੀ, ਜਿਸ ਦਾ ਕਿ ਬਾਜ਼ਾਰ ਵਾਲਿਆਂ ਦੇ ਵਿਰੋਧ ਕੀਤਾ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਦੱਸ ਦਈਏ ਕਿ ਮਾਨਸਾ ਸਿਟੀ ਟੂ ਪੁਲਿਸ ਨੇ ਦੋਸ਼ੀ ਰਾਜੂ ਪੰਜਾਬੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਥਾਣਾ ਪ੍ਰਭਾਰੀ ਗੁਰਤੇਜ ਸਿੰਘ ਦਾ ਇਹ ਕਹਿਣਾ ਹੈ ਕਿ ਮਾਨਸਾ ਸ਼ਹਿਰ ਦੇ ਵਿੱਚ ਇੱਕ ਵਿਅਕਤੀ ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਰੀਲ ਬਣਾ ਰਿਹਾ ਸੀ, ਜਿਸ ਦੇ ਚੱਲਦਿਆਂ ਕਿ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣਿਆ ਤੇ ਇਸੇ ਕਾਰਨ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਰਾਜੂ ਪੰਜਾਬੀ ਨੇ ਆਪਣੀ ਗੱਡੀ ਦੇ ਉੱਤੇ ਮੀਡੀਆ ਦਾ ਵੱਡਾ ਸਟੀਕਰ ਵੀ ਲਗਾ ਕੇ ਰੱਖਿਆ ਗਿਆ ਸੀ। ਉਹ ਆਪਣੇ ਆਪ ਨੂੰ ਫਿਲਮੀ ਐਕਟਰ ਦੱਸ ਰਿਹਾ ਸੀ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ।
ਅੱਜ ਸਾਡਾ ਐਚਸੀ ਹਰਦੀਪ ਸਿੰਘ ਸਮੇਤ ਪੁਲਿਸ ਪਾਰਟੀ ਬੱਸ ਅੱਡਾ ਮੌਜੂਦ ਸੀ, ਤਾਂ ਉਹਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਆ ਵੀ ਇੱਕ ਜਿਹੜਾ ਹੈਗਾ ਰਾਜੂ ਅ, ਪ- ਅ, ਰਾਜੀ ਰਾਜੂ ਪੰਜਾਬੀ ਤੇ ਉਸ ਦਾ ਡਰਾਈਵਰ ਇੱਕ ਗੱਡੀ ਤੇ ਜਿਹੜਾ ਹੈਗਾ ਜਿਹੜਾ ਰਸ਼ ਡਰਾਈਵਿੰਗ ਕਰਕੇ ਉੱਤੇ ਸਟ- ਅ, ਜਿਹੜਾ ਬੋ- ਸ਼ਰਾਬ ਦੀ ਬੋਤਲ ਰੱਖ ਕੇ ਸਟੰਟ ਵਗੈਰਾ ਕਰ ਰਹੇ ਆ। ਲੋਕਾਂ ਦੇ ਵਿੱਚ ਜਿਹੜਾ ਹੈ ਸਹਿਮ ਦਾ ਮਾਹੌਲ ਬਣਿਆ ਹੋਇਆ ਹੈਗਾ, ਤੇ ਜਿਸ ਤੇ ਅਸੀਂ ਉਹਨਾਂ ਨੂੰ ਕਾਬੂ ਕਰਕੇ ਤੇ ਉਹਨਾਂ ਦਾ ਮੈਡੀਕਲ ਵਗੈਰਾ ਉਹਦਾ ਜਿਹੜਾ ਸ਼ਰਾਬ ਪੀ ਰਿਹਾ ਸੀ ਕਰਵਾਇਆ, ਤੇ ਉਹਨਾਂ ਦੇ ਖਿਲਾਫ ਜਿਹੜਾ ਅਸੀਂ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ, ਤੇ ਜਿਹੜੇ ਹੈਗੇ ਮਦ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ।
ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਹੁੜਦੰਗ ਮਚਾ ਰਿਹਾ ਇੱਕ ਸ਼ਖਸ, ਜਿਸ ਦਾ ਕਿ ਬਾਜ਼ਾਰ ਵਾਲਿਆਂ ਦੇ ਵੱਲੋਂ ਵਿਰੋਧ ਕੀਤਾ ਗਿਆ। ਤਾਂ ਮਾਨਸਾ ਦੇ ਵਿੱਚ ਰਾਜੂ ਪੰਜਾਬੀ ਬਾਜ਼ਾਰ ਦੇ ਵਿੱਚ ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਹੁੜਦੰਗ ਮਚਾ ਰਿਹਾ ਸੀ, ਜਿਸ ਦਾ ਕਿ ਬਾਜ਼ਾਰ ਵਾਲਿਆਂ ਦੇ ਵਿਰੋਧ ਕੀਤਾ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਦੱਸ ਦਈਏ ਕਿ ਮਾਨਸਾ ਸਿਟੀ ਟੂ ਪੁਲਿਸ ਨੇ ਦੋਸ਼ੀ ਰਾਜੂ ਪੰਜਾਬੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਥਾਣਾ ਪ੍ਰਭਾਰੀ ਗੁਰਤੇਜ ਸਿੰਘ ਦਾ ਇਹ ਕਹਿਣਾ ਹੈ ਕਿ ਮਾਨਸਾ ਸ਼ਹਿਰ ਦੇ ਵਿੱਚ ਇੱਕ ਵਿਅਕਤੀ ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਰੀਲ ਬਣਾ ਰਿਹਾ ਸੀ, ਜਿਸ ਦੇ ਚੱਲਦਿਆਂ ਕਿ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣਿਆ ਤੇ ਇਸੇ ਕਾਰਨ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਰਾਜੂ ਪੰਜਾਬੀ ਨੇ ਆਪਣੀ ਗੱਡੀ ਦੇ ਉੱਤੇ ਮੀਡੀਆ ਦਾ ਵੱਡਾ ਸਟੀਕਰ ਵੀ ਲਗਾ ਕੇ ਰੱਖਿਆ ਗਿਆ ਸੀ। ਉਹ ਆਪਣੇ ਆਪ ਨੂੰ ਫਿਲਮੀ ਐਕਟਰ ਦੱਸ ਰਿਹਾ ਸੀ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ।
ਅੱਜ ਸਾਡਾ ਐਚਸੀ ਹਰਦੀਪ ਸਿੰਘ ਸਮੇਤ ਪੁਲਿਸ ਪਾਰਟੀ ਬੱਸ ਅੱਡਾ ਮੌਜੂਦ ਸੀ, ਤਾਂ ਉਹਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਆ ਵੀ ਇੱਕ ਜਿਹੜਾ ਹੈਗਾ ਰਾਜੂ ਅ, ਪ- ਅ, ਰਾਜੀ ਰਾਜੂ ਪੰਜਾਬੀ ਤੇ ਉਸ ਦਾ ਡਰਾਈਵਰ ਇੱਕ ਗੱਡੀ ਤੇ ਜਿਹੜਾ ਹੈਗਾ ਜਿਹੜਾ ਰਸ਼ ਡਰਾਈਵਿੰਗ ਕਰਕੇ ਉੱਤੇ ਸਟ- ਅ, ਜਿਹੜਾ ਬੋ- ਸ਼ਰਾਬ ਦੀ ਬੋਤਲ ਰੱਖ ਕੇ ਸਟੰਟ ਵਗੈਰਾ ਕਰ ਰਹੇ ਆ। ਲੋਕਾਂ ਦੇ ਵਿੱਚ ਜਿਹੜਾ ਹੈ ਸਹਿਮ ਦਾ ਮਾਹੌਲ ਬਣਿਆ ਹੋਇਆ ਹੈਗਾ, ਤੇ ਜਿਸ ਤੇ ਅਸੀਂ ਉਹਨਾਂ ਨੂੰ ਕਾਬੂ ਕਰਕੇ ਤੇ ਉਹਨਾਂ ਦਾ ਮੈਡੀਕਲ ਵਗੈਰਾ ਉਹਦਾ ਜਿਹੜਾ ਸ਼ਰਾਬ ਪੀ ਰਿਹਾ ਸੀ ਕਰਵਾਇਆ, ਤੇ ਉਹਨਾਂ ਦੇ ਖਿਲਾਫ ਜਿਹੜਾ ਅਸੀਂ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ, ਤੇ ਜਿਹੜੇ ਹੈਗੇ ਮਦ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ।
Audio Jungle.